ਸਵਾਗਤ 3 ਸਾਲ ਪਹਿਲਾਂ ਉਸ ਦਿਨ ਤੋਂ ਹੀ ਲੋਕਾਂ ਨੂੰ ਬੈਸਟ ਪੋਸੀਬਲ ਸਰਵਿਸੇਸ ਦੇਣ ਦੇ ਲਈ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਸਾਡਾ ਡਿਪਾਰਟਮੈਂਟ ਹੈ ਜਿਹੜਾ ਗੁੱਡ ਗਵਰਨੈਂਸ ਐਂਡ ਆਈਟੀ ਇਹ ਲੋਕਾਂ ਨੂੰ ਸਰਵਿਸੇਸ ਦੇਣ ਦੇ ਲਈ ਜਿਹੜੇ ਕਿ ਸੇਵਾ ਕੇਂਦਰ ਚਲਾਉਣ ਦੀ ਜ਼ਿੰਮੇਵਾਰੀ ਹੈ ਸਾਡੇ ਡਿਪਾਰਟਮੈਂਟ ਦੇ ਉੱਪਰ ਉਹਦੇ ਵਿੱਚੋਂ ਲੋਕਾਂ ਨੂੰ ਬਿਹਤਰੀਨ ਸਹੂਲਤਾਂ ਦੇਣ ਦੇ ਲਈ ਵਚਨਬੱਧ ਹੈ ਇਦੇ ਲਈ ਰੈਗੂਲਰ ਤੌਰ ਦੇ ਉੱਪਰ ਰਿਵਿਊ ਮੀਟਿੰਗਸ ਨੇ ਜਿਹੜੀਆਂ ਉਹ ਮਹਿਕਮੇ ਦੀਆਂ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਉਹ ਹੁੰਦੀਆਂ ਰਹਿੰਦੀਆਂ ਨੇ ਅੱਜ ਵੀ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਸਾਡੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੀਟਿੰਗ ਹੋਈਏ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਵਿੱਚ ਸਰਵਿਸ ਡਿਲੀਵਰੀ ਟੂ ਸਿਟੀਜ਼ਨਸ ਆਮ ਲੋਕਾਂ ਨੂੰ ਸਹੂਲਤਾਂ ਮਹੱਈਆ ਕਰਾਉਣ ਦੇ ਵਿੱਚ ਸੇਵਾ ਕੇਂਦਰਾਂ ਦੇ ਜ਼ਰੀਏ ਉਹਦੀ ਜਿਹੜੀ ਪੈਂਡੈਂਸੀ ਹੈ ਉਹ ਲੋਏਸਟ ਇਨ ਦਾ ਕੰਟਰੀ ਹੈ ਫਾਰ ਇਗਜ਼ਾਮਪਲ ਅੱਜ ਤੱਕ ਇੱਕ ਸਾਲ ਦੇ ਵਿੱਚ ਪਿਛਲੇ ਸਾਲ 18 ਜੂਨ 24 ਤੋਂ ਲੈ ਕੇ ਅੱਜ 17 ਜੂਨ ਤੱਕ ਕੱਲ ਤੱਕ 48 ਲੱਖ 8569 ਲੋਕਾਂ ਨੇ ਅਪਲਾਈ ਕੀਤਾ ਜਿਦੇ ਚੋਂ 5868 ਸਰਵਿਸ ਲੋਕਾਂ ਦੀ ਸਰਵਿਸ ਨੇ ਜਿਹੜੀਆਂ ਯਾਨੀ ਕਿ ਪੁਆਇੰਟ 0.12% ਪੁਆਇੰਟ 12% ਲੋਕਾਂ ਦੇ ਸਰਵਿਸਿਜ਼ ਨੇ ਜਿਹੜੀਆਂ ਉਹ ਬਿਯੋਂਡ ਟਾਈਮ ਲਾਈਨ ਅ ਡਿਲੇਡ ਨੇ ਇਹਦਾ ਮਤਲਬ ਇਹ ਹੈ ਕਿ ਜੇ 100 ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ ਵੱਜਵੇਂ ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ ਵੱਜਵੇਂ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲਖੁਆਰੀ ਔਰ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ ਜਿੰਨੇ ਐਮਸੀ ਸਰਪੰਚ ਔਰ ਨੰਬਰਦਾਰ ਉਹਨਾਂ ਨੂੰ ਆਨਬੋਰਡ ਕੀਤਾ ਜਾ ਚੁੱਕਿਆ ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਸਰਪੰਚ ਨੰਬਰਦਾਰ ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ ਤੇ ਇਹਦੇ ਲਈ ਤਕਰੀਬਨ 98% ਪਟਵਾਰੀ ਜਿਹੜੇ ਇਹ ਮੁਲਾਜ਼ਮ ਨੇ ਪਟਵਾਰੀ ਨੰਬਰਦਾਰ ਔਰ ਐਮਸੀ ਸਰਪੰਚ ਉਹ ਔਨਬੋਰਡ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ ਇਹ ਜਿਹੜੀ ਸਰਵਿਸ ਡਿਲੀਵਰੀ ਹੈ ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮ ਲਾਈਨ ਨਹੀਂ ਹੈਗੀ ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾਂ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ ਇਹਦੇ ਨਾਲ ਨਾਲ ਜਿਹੜੇ ਕੋ ਹੈਬਿਚੁਅਲ ਡਿਲੇਅਰਸ ਨੇ ਜਾਣ ਬੁੱਝ ਕੇ ਖਰਾਬ ਕਰਦੇ ਨੇ ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਕਿਹੜਾ EMPLOYE ਡਿਲੇ ਕਰਦਾ ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨ ਨੂੰ ਹਦਾਇਤ ਹੈ ਜਿਹੜੀ ਅੱਜ ਦੇ ਦਿੱਤੀ ਗਿਆ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ 438 ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ ਉਹ ਸਭ ਤੋਂ ਐਫੀਸ਼ੀਐਂਟ ਸਭ ਤੋਂ ਵਧੀਆ ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਜਿਹੋ ਜੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਜਿਹੜੀ ਉਹ ਮਿਲੇ ਸੋ ਮੈਨੂੰ ਇਹ ਦੱਸਦੇ ਹੋ ਇਹ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ ਇਹ ਡਿਫਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਆਦਾ ਕਰ ਰਹੇ ਨੇ ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਅੰਟ ਸਰਵਿਸਿਜ਼ ਦੇਣ ਲਈ ਮੁਬਾਰਕਬਾਦ ਦਿਨੇਓ ਅਮਨ ਜੀ ਜੋ ਬੇਸਿਕ ਸਰਵਿਸਿਜ਼ ਹੈ ਉਸਮੇ ਚੇਂਜ ਆਫ ਐਡਰੈਸ ਇਸਮੇ ਸਿਫ 15% ਹੀ ਆਪ ਲੋਕ ਕਰ ਪਾਏ 428 ਲੋਕੋ ਨੇ ਅਪਲਾਈ ਕੀਤਾ ਥਾ इसमें सिर्फ सिक्सटी लोगों का है तो चेंज ऑफ एड्रेस सबसे बेसिक होता है अगर इसमें ही नहीं, नहीं आप, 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 आप वो देख रहे हो आर्म लाइसेंस में ये आप देखिए होम हाँ, की सर्विस है होम की सर्विस है देखिए ऐसा है कि होम की सर्विसेज जो है वो क्योंकि सांझ के अंदर के नीचे आती हैं वो एस के अंडर आती हैं हमने डीसी को वो भी बोला क्योंकि सरकार का एक इन प्रिंसिपल डिसीजन है कि जो वेपन्स हैं जो आर्म्स है उसको ज्यादा प्रमोशन उसकी ना की जाए सो so, इस करके वो डिले जो है का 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 हो गया, या एडिशन of weapons का हो गया गया या उस वजह से डिले है है ये ये भी जो आ, डिले है, ये होम का ही है, बाकी और किसी का है, जो का सर्विस है किसी भी डिपार्टमेंट की दैट इज द लोएस्ट इन दंट्री डोर स्टेपर भी दिनों ज्यादा ਕਿਸੇ ਵੀ ਡਿਪਾਰਟਮੈਂਟ ਦਾ ਜਿਹੜਾ ਈਜ਼ੀ ਕੀਤਾ ਹੈਗਾ ਇਹਨਾਂ ਦੇ ਜਮ੍ਹਾਂਬੰਦੀ ਹਾਂ ਜੀ ਤੇ ਨਾਲ ਹੀ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਨਹੀਂ ਦੇਖੋ ਸਾਡਾ ਡਿਪਾਰਟਮੈਂਟ ਹੈ ਜਿਹੜਾ ਮੈਂ ਤੁਹਾਡੀ ਗੱਲ ਸਮਝ ਗਿਆ ਤੁਸੀਂ ਜਿਹੜਾ ਜਮ੍ਹਾਂਬੰਦੀ ਦੀ ਗੱਲ ਕਰਦੇ ਹੋ ਇਹ ਕਈ ਡਿਪਾਰਟਮੈਂਟਸ ਇਹੋ ਜਿਹੇ ਸੀਗੇ ਜਿਹੜੇ ਕਿ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਜਿਹੜੇ ਕਿ ਆਫਲਾਈਨ ਚੱਲਦੇ ਸੀਗੇ ਜਿਹਦੇ ਵਿੱਚ ਰੈਵਨਿਊ ਦਾ ਹੋ ਗਿਆ ਹੁਣ ਉਹ ਵੀ ਰੈਵਨਿਊ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਕਰਕੇ ਅਸੀਂ ਉਹਦਾ ਵੀ ਜਿਹੜਾ ਪ੍ਰੀਵਿਊ ਹੈ ਉਹ ਸਾਡੇ ਡਿਪਾਰਟਮੈਂਟ ਦੇ ਕੋਲ ਆ ਜਾਣਾ ਜਿਦੇ ਵਿੱਚ ਅਸੀਂ ਉਹਨਾਂ ਦੀ ਉਹਨਾਂ ਉਹ ਉਹਨਾਂ ਦੀ ਡਿਲੀਵਰੀ ਆਫ ਸਰਵਿਸ ਕਿਵੇਂ ਹੈ ਉਹ ਅਸੀਂ ਮਾਨੀਟਰ ਕਰ ਸਕਾਂਗੇ ਇਸੇ ਤਰੀਕੇ ਦੇ ਨਾਲ ਅਸੀਂ ਟਰਾਂਸਪੋਰਟ ਦੀਆਂ ਬਹੁਤ ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਕਿ ਉਹ ਆਪਣੇ ਆਪ ਦੇ ਵਿੱਚ ਇਨ ਸਾਈਲੋ ਅਲੱਗ ਹੀ ਚੱਲਦੀਆਂ ਸੀਗੀਆਂ ਆਫਲਾਈਨ ਹੁੰਦੀਆਂ ਸੀਗੀਆਂ ਇਸ ਕਰਕੇ ਉਹਨਾਂ ਦੀ ਮਾਨੀਟਰੀਂਗ ਨਹੀਂ ਹੁੰਦੀ ਸੀ ਹੁਣ ਉਹ ਸਰਵਿਸਿਜ਼ ਵੀ ਜਦੋਂ ਸਾਡੇ ਅੰਡਰ ਆ ਜਾਣਗੀਆਂ ਤੇ ਉਹਦੇ ਨਾਲ ਸਾਡਾ ਡਿਪਾਰਟਮੈਂਟ ਹੀ ਮਾਨੀਟਰ ਕਰੂਗਾ ਕਿ ਕਿਹੜੇ ਮਹਿਕਮੇ ਦੇ ਵਿੱਚ ਕਿਹੜੀ ਸਰਵਿਸ ਕਿਹੜੇ ਅਫਸਰ ਜਾਂ ਕਲਰਕ ਕੋਲੇ ਜਾਂ ਸੁਪਰਡੈਂਟ ਕੋਲੇ ਪੈਂਡਿੰਗ ਪਈ ਹੈ ਉਹ ਮਾਨੀਟਰ ਜਦੋਂ ਹੋ ਜਾਊਗਾ ਤੇ ਉਹਦੀ ਸਰਵਿਸ ਡਿਲੀਵਰੀ ਜਿਹੜੀ ਉਹ ਦਰਸਤ ਹੋ ਜਾਊਗੀ ਸੋ ਮੇਰੇ ਕਹਿਣ ਦਾ ਮਤਲਬ ਜਦੋਂ ਐਡੀਸ਼ਨਲ ਕੰਮ ਆਊਗਾ ਤੇ ਡਿਪਾਰਟਮੈਂਟ ਦੇ ਉੱਪਰ ਬੋਝ ਤਾਂ ਜ਼ਰੂਰ ਪੈਂਦਾ ਪਰ ਜਦੋਂ ਲੋਕਾਂ ਨੂੰ ਚੰਗੀ ਸਰਵਿਸ ਦੇਣੀ ਹੈ ਜਿਹਦੇ ਲਈ ਅਸੀਂ ਵਚਨਬੱਧ ਹਾਂ ਤੇ ਫਿਰ ਬੋਝ ਹੈ ਜਿਹੜਾ ਉਹ ਵੀ ਚੰਗਾ ਲੱਗਦਾ ਸਮਝ ਨਹੀਂ ਕਿ ਟੋਟਲ ਕਿੰਨੇ ਡਿਪਾਰਟਮੈਂਟ ਹੈ ਜਿੰਨਾ ਜੀਰੋ ਪੋਟੈਂਸੀ ਹੈ ਕੋਈ ਡਿਪਾਰਟਮੈਂਟ ਦਾ ਹੈਗਾ ਫਿਰ ਜਿੰਨਾ ਜੀਰੋ ਪੋਟੈਂਸੀ ਹੋਵੇ ਨੇ ডিপਾਰਟਮੈਂਟ ਵਾਈਜ਼ ਸਰਵਿਸ ਵਾਈਜ਼ ਜ਼ਰੂਰ ਹੈ ਜੀ ਸਾਡੇ ਕੋਲ ਡਿਪਟੀ ਕਮਿਸ਼ਨਰ ਵਾਈਜ਼ ਹੈ ਜਿਹੜੀ ਅਸੀਂ ਉਹ ਲੈਨੇ ਆ ਜਿਵੇਂ ਫੋਰ ਐਗਜ਼ਾਮਪਲ ਜੇ ਡਿਪਟੀ ਕਮਿਸ਼ਨਸ ਦੀ ਗੱਲ ਕਰ ਲਈਏ ਪਠਾਨਕੋਟ ਪੁਆਇੰਟ 06% ਯਾਨੀ ਕਿ 1% ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਸਰਵਿਸ ਹੈ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਸਿਰਫ ਔਰ ਸਿਰਫ ਜਿਹੜਾ ਥੋੜੋ ਬਹੁਤ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਜਿਹੜਾ ਥੋੜਾ ਬਹੁਤ ਡਿਲੇ ਹੁੰਦਾ ਹੈ ਉਹ ਸਿਰਫ ਔਰ ਸਿਰਫ ਕਿਉਂਕਿ ਜੋ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਵੈਪਨਸ ਨੂੰ ਆਰਮਸ ਨੂੰ ਪ੍ਰਮੋਟ ਜ਼ਿਆਦਾ ਨਹੀਂ ਕਰਨਾ ਉਹਦੇ ਵਿੱਚ ਇੱਕ ਪੁਲਿਸ ਹੋਮ ਡਿਪਾਰਟਮੈਂਟ ਦੇ ਵਿੱਚ ਡਿਲੇ ਹੁੰਦਾ ਬਾਕੀ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਕੋਈ ਸਰਵਿਸ ਡਿਲੀਵਰੀ ਦੀ ਡਿਲੇ ਨਹੀਂ ਹੈ ਕੋਈ ਚਾਰਟ ਸੀਟ ਵਗੈਰਾ ਖੜਾ ਕਿਸੇ ਨੂੰ ਨੋਟਿਸ ਕੀਤਾ ਜਿਹੜੇ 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 ਕਿ ਦੋ ਚਾਰ ਜਿਹੜੇ ਕੰਚਰੀਆਂ ਤੋਂ ਮਸਲੇ ਇਹਨੇ ਜਿਹਨਾਂ ਨੇ ਪਿਆ ਵੀ ਕਾਰਵਾਈ ਕਰੋ ਜਿਹੜੇ ਨਹੀਂ ਨਹੀਂ ਜਿਹੜੇ ਜਿਹਨੇ ਡਿਲੇ ਹੋ ਰਹੇ ਨੇ ਜਿਹੜੇ ਹੈਬਿਚੁਅਲ ਡਿਲੇਸ ਨੇ ਉਹ ਡਿਪਟੀ ਕਮਿਸ਼ਨਰ ਨੂੰ ਅਸੀਂ ਕਹਿ ਦਿੰਦਾ ਕਿ ਜੇ ਤੁਹਾਨੂੰ ਕੋਈ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਇਹ ਜਿਹਾ ਲੱਗਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਲੱਗਦਾ ਕਿ ਬਹੁਤ ਵਧੀਆ ਕੰਮ ਕਰਦੇ ਨੇ ਜਿਸ ਦਿਨ ਐਪਲੀਕੇਸ਼ਨ ਆਈ ਤੇ ਨਾਲ ਦੀ ਨਾਲ ਹੀ ਉਹਨੂੰ ਕਲੀਅਰ ਕਰ ਦਿੱਤਾ ਤੇ ਉਹਨੂੰ ਰਿਵਾਰਡ ਕੀਤਾ ਜਾਵੇ ਇਹਦਾ ਇਹ ਤਾਂ ਇੱਕ ਵੈਸੀ ਮੈਂ ਸਮਝਦਾ ਕਿ ਚੰਗਾ ਕੰਮ ਕਰਨ ਵਾਲੇ ਨੂੰ ਥਾਪੀ ਤੇ ਮਾੜਾ ਕੰਮ ਕਰਨ ਵਾਲੇ ਨੂੰ ਨ ਉਹ ਕਿਚਾਈ ਜਿਹੜੀ ਹੋਣੀ ਚਾਹੀਦੀ ਹੈ ਸਮਝੀ ਤੁਸੀਂ ਦੱਸਿਆ ਪਠਾਨਕੋਟ ਦੇ ਸਰਵਿਸ ਸਭ ਤੋਂ ਵਧੀਆ ਰਹੀ ਹੈ ਮਾੜੀ ਕਾਰਗੁਜ਼ਾਰੀ ਦਾ ਨਹੀਂ ਮਾੜੀ ਕਾਰਗੁਜ਼ਾਰੀ ਐਸਾ ਝ ਕਿਸੇ ਦੀ ਨਹੀਂ ਰਹੀ ਜਿਵੇਂ ਹੁਣ ਜਦੋਂ ਤੁਹਾਨੂੰ ਮੈਂ ਕਹਿ ਰਿਹਾ ਵੀ ਫਤੇਗੜ ਸਾਹਿਬ 0.21 ਹੈ ਥੈਟ ਮੀਨਸ ਇੱਕ ਬੰਦੇ ਦਾ ਕੰਮ ਉੱਥੇ ਵੀ ਬਿਓਨ ਟਾਈਮ ਲਾਈਨ ਨਹੀਂ ਹੈ ਪੂਰੇ ਪੰਜਾਬ ਦੀ ਐਵਰੇਜ ਉਹ ਪੁਆਇੰਟ 12% ਹੈ ਸਭ ਤੋਂ ਸਾਰੇ ਮੁਲਕ ਤੋਂ ਘੱਟ ਯਾਨੀ ਕਿ ਜਿਵੇਂ ਦੁਬਾਰਾ ਦੱਸ ਰਿਹਾ ਵੀ ਜੇ ਜਿਹੜਾ ਤੁਸੀਂ ਸਭ ਤੋਂ ਮਾੜੀ ਕਹਿ ਰਹੇ ਹੋ ਜੇ ਉੱਥੇ ਵੀ 100 ਬੰਦੇ ਨੇ ਅਪਲਾਈ ਕੀਤਾ ਹੈ ਤਾ ਉੱਥੇ ਵੀ 0.21 ਹੈ ਯਾਨੀ ਕਿ ਇੱਕ ਬੰਦੇ ਦਾ ਕੰਮ ਉੱਥੇ ਵੀ ਡਿਲੇ ਨਹੀਂ ਹੈਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਸਰਵਿਸ ਐਫੀਸ਼ੀਐਂਟ ਸਰਵਿਸ ਸਰਵਿਸ ਡਿਲੀਵਰੀ ਹੈ ਜਿਹੜੀ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ ਔਰ ਪਿਛਲੇ ਸਾਲ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਲਈ ਰਿਵਾਰਡ ਵੀ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਰਿਕੋਗਨਾਈਜ਼ ਕੀਤਾ ਸੀ ਜੇਵਾ ਕੇਂਦਰਾਂ 'ਚ ਕੰਮ ਕਰਮ ਲਈ ਲੋਕਾਂ ਨੂੰ ਬਹੁਤ ਭੀੜ ਲੱਗਦੀ ਹੈ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਸਰਵਿਸ ਕੇਂਦਰ ਬਹੁਤ ਭੀੜ ਹੈ ਇਸ ਨੂੰ ਲੈ ਕੇ ਵੀ ਕੋਈ ਘਟਾਉਣ ਨੂੰ ਲੈ ਕੇ ਕੋਈ ਪਲੈਨਿੰਗ ਕੀਤੀ ਜਾ ਰਹੀ ਨਹੀਂ ਉਹਦੇ ਉਹਦੇ ਵਿੱਚ ਕੁਝ ਜਿੱਥੇ ਕਿਤੇ ਬੀਸੀਸ ਰਿਪੋਰਟ ਮੰਗੇ ਜਿੱਥੇ ਕਿਤੇ ਕੋਈ ਸੇਵਾ ਕੇਂਦਰ ਵਧਾਉਣ ਦੀ ਜ਼ਰੂਰਤ ਹੈ ਕਈ ਕਿਸੇ ਸੇਵਾ ਕੇਂਦਰ 'ਚ ਕੋਈ ਕਾਊਂਟਰ ਵਧਾਉਣ ਦੀ ਜ਼ਰੂਰਤ ਹੈ ਇਹ ਤਾਂ ਜਿਵੇਂ ਜਿਵੇਂ ਕੰਮ ਆਨਲਾਈਨ ਹੋਈ ਜਾਊਗਾ ਉਵੇਂ ਕੰਮ ਤਾਂ ਵਧਣਾ ਹੀ ਹੈ ਜਿਵੇਂ ਅਸੀਂ ਤੋਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ ਰੈਵਨਿਊ ਦੀ ਗੱਲ ਕਰਕੇ ਹਟਿਆ ਇਹ ਟਰਾਂਸਪੋਰਟ ਦੀ ਗੱਲ ਕਰਕੇ ਹਟਿਆ ਜਦੋਂ ਐਡੀਸ਼ਨਲ ਮਹਿਕਮਿਆਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਆਊਗਾ ਤੇ ਰਸਤਾ ਵਧਣਾ ਹੀ ਹੈ ਨਾ ਉਹਦੇ ਲਈ ਜੇ ਸੇਵਾ ਕੇਂਦਰ ਵਧਾਉਂਦੀ ਮੁਲਾਜ਼ਮ ਵਧਾਉਂਦੀ ਇਨਫਰਾਸਟ੍ਰਕਚਰ ਵਧਾਉਂਦੀ ਜੋ ਵੀ ਲੋਡ ਪਊਗੀ ਉਹ ਕਰਾਂਗੇ ਹਾਂਜੀ ਬਜ਼ੁਰਗਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਮਿਟ ਜਾਂਦੇ ਨੇ ਬਹੁਤ ਸਾਰੀ ਪ੍ਰੋਬਲਮ ਆਉਂਦੀਆਂ ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਨਈ ਜਿਹੜੀ ਮਸ਼ੀਨ ਦੇ ਚੱਕਦੀ ਉੱਥੇ ਉਹਦੇ ਬਾਰੇ ਕੀ ਨਹੀਂ ਉਹਦੇ ਚ ਦੇਖੋ ਇਸ ਤਰ੍ਹਾਂ ਕਿ ਫਿੰਗਰਪ੍ਰਿੰਟ ਹੈ ਜਿਹੜਾ ਪੂਰੀ ਰਿਕੁਆਇਰਮੈਂਟ ਹੁੰਦੀ ਹੈ ਜੇ ਫਿੰਗਰਪ੍ਰਿੰਟ ਨਹੀਂ ਹੈਗਾ ਤਾਂ ਆਈਦਰ ਰੀਟੇ ਨੇ ਜਿਹੜਾ ਉਹਦੇ ਨਾਲ ਕੰਮ ਚੱਲ ਸਕਦਾ ਹੈ ਜੇ ਇਹ ਇਹ ਸਾਡੇ ਸੇਵਾ ਕੇਂਦਰਾਂ 'ਚ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿੱਥੇ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ ਉੱਥੇ ਇੱਕ ਦੋ ਵਾਰੀ ਸੁਣਨ ਨੂੰ ਮਿਲੀ ਹੈ ਉਹਦੇ ਵਿੱਚ ਜੇ ਉਹਦੇ ਉਹਦੇ ਵਿੱਚ ਵੀ ਕਾਨੂੰਨ ਹੈ ਜਿਹੜਾ ਉਹ ਇਹ ਬਣਾਇਆ ਹੋਇਆ ਹੈ ਅਸੀਂ ਕਿ ਜੇ ਕਿਤੇ ਇਹ ਜੀ ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲੋਕਲ ਇਨਸਪੈਕਟਰੀਆ ਐਫਐਸਓ ਕੂਰਡੀਨ ਸਪਲਾਈਸ ਡਿਪਾਰਟਮੈਂਟ ਦੇ ਹੈਗੇ ਉਹ ਇੱਕ ਵਾਰੀ ਉਹਨਾਂ ਨੂੰ ਸਰਟੀਫਾਈ ਜਿਹੜਾ ਸਰਟੀਫਾਈ ਕਰਕੇ ਦੇ ਦੇਣਗੇ ਉਹਨਾਂ ਨੂੰ ਬਿਨਾ ਥਾਂਵੇਂ ਇੰਪਰੇਸ਼ਨ ਦੋ ਮਿਲਣਾ ਸ਼ੁਰੂ ਹੋ ਜਾਊਗਾ ਸੋ ਪ੍ਰੋਸੈਸ ਹਰੇਕ ਚੀਜ਼ ਇਨ ਪਲੇਸ ਹੈ ਅਦਰ ਦੈਨ ਦਿਸ देयर ਆ ਟੂ ਇਸ਼ੂਜ਼ ਇਚ ਆਮ ਟੂ ਆਸਕ ਇੱਕ ਤਾਂ ਗੜਛਾ ਕਰਨਾਂ ਨੂੰ ਜਿਹੜਾ ਹਾਈਵੇ ਹੈਗਾ ਉਹਦੇ ਦੇਸਰ 8 ਕਿਲੋਮੀਟਰ ਦਾ ਪਾਸ ਹੈ ਜਿੱਥੇ ਕਾਰ ਸੇਵਾ ਵਾਲਿਆਂ ਨੇ ਖੁਦ ਹੀ ਉਹ 4 ਲੇਨ ਬਣਾਇਆ ਬਿਕੋਜ਼ देयर वाज ੀਡ ਫਾਰ ਅ ਰੋਡ ਬਟ ਵਨ ਆਫ ਦਿਸ ਕੇਸਿਸ ਇਜ਼ ਟੂਅਰ ਕਾਰ ਸੇਵਾ ਵਾਲਿਆਂ ਤੇ ਵੀ ਤੇ ਲੋਕ ਆਪਣੇ ਹਸੜਕਾਂ ਬਣਾ ਰਹੇ ਆ ਇਹ ਗਮਣ ਦੇ ਪਾਸੇ ਨਿਗਲੈਕਟ ਹੈ ਜਾਂ ਕੁਝ ਹੋਰ ਇ ਨੀ ਇਹ ਤਾਂ ਮੇਰੇ ਤੋਂ ਦਿੱਤ ਹੋਣੇ ਪਤਾ ਲੱਗ ਰਿਹਾ ਜੀ ਮੈਨੂੰ ਲੈਟ ਮੀ ਚੈੱਕ ਇਟ ਅਪ ਵਿਦ ਪੀ ਡਬਲਯੂ ਡੀ ਬੇਰੇ ਧਿਆਨ ਦੇ ਵਿੱਚ ਨਹੀਂ ਹੈ ਸੈਕੰਡ ਜੀ ਸਰ ਕਿਉਂਕਿ ਅਸੀਂ ਦੇਖਿਆ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਆਰ ਅੰਡਰ ਥ੍ਰੈਟ ਇਨ ਪੰਜਾਬ ਅਨੇਕਾਂ ਸਰ ਦੇ ਵਿੱਚ ਇੱਕ ਲੱਗੀ ਹੈ ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡੀਲੀਟ ਕਰਤਾ ਸੋ ਚਾਹੇ ਕੁਝ ਐਲੀਮੈਂਟਸ ਹੋਣ ਥ੍ਰੈਟ ਕਰ ਰਹੇ ਤੁਬਲਗਦਾ ਵੀ ਇਹ ਦੇ ਆਰ ਇਨ ਫੀਅਰ ਸਿਕੋਸ ਨਹੀਂ ਦੇਖੋ ਇਸ ਤਰ੍ਹਾਂ ਕਿ ਇਫ ਐਨੀਬਾਡੀ ਇਜ਼ ਅੰਡਰ ਫੀਅਰ অর ਥ੍ਰੈਟ ਫਾਰ दैट ਦੇ ਡੋਨਟ ਨੀਡ ਟੂ ਬੀ ਨੀਡ ਟੂ ਫੀਅਰ ਫਾਰ दैट ਪੰਜਾਬ ਪੁਲਿਸ অর ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਅਹਜੇ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟ ਬਣੇ ਹੋਏ ਨੇ ਠੇਕੇਦਾਰ ਬਣੇ ਹੋਏ ਨੇ ਸਮਾਜ ਦੇ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ ਜੇ ਕੋਈ ਅਹਜੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ ਤੁਸੀਂ ਉਹ ਜਿਹੜੇ ਆਂਦੇ ਵਿੱਚ ਲੈ ਕੇ ਆਉਂ ਔਰ ਉਹਨੂੰ ਸਖਤੀ ਨਾਲ ਪੁਲਿਸ ਸਰਕਾਰ ਨੇ ਜਿੱਠੀ ਹਾਂਜੀ ਕਮਜੀ ਦਰਬਾਰ ਸਾਹਿਬ ਤੇ ਗਰੰਟੀ ਜਿਹੜੇ ਨੇ ਉਹ ਜੀ ਦਾ ਸਪੋਰਟ ਕਰ ਰਹੇ ਨੇ ਜਿਹੜਾ ਜਿਹੜਾ ਕਿਊਸ ਹੈ ਉਹ ਕਹਿੰਦੇ ਕੀਤਾ ਉਹ ਜਿਹਦਾ ਹੀ ਹੋਣਾ ਚਾਹੀਦਾ ਇਹਨਾਂ ਦੇ ਨਾਲ ਜਿਹੜਾ ਮਰਡਰ ਹੋਇਆ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਦੇ। ਨਹੀਂ ਕੀ ਕਰ ਰਹੇ ਨੇ ਉਹ ਜਿਹੜਾ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ ਹਾਂ ਉਹ ਲੋਕ ਉਹ ਸਪੋਰਟ ਕਰ ਰਹੇ ਨੇ। ਕੌਣ ਕਰ ਰਹੇ ਨੇ? ਜਿਹੜਾ ਦਰਬਾਰ ਸਾਹਿਬ ਤੇ ਗਰੰਟੀ ਨਹੀਂ ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਤਾਂ ਜੇ ਹਰ ਕੋਈ ਆਪ ਕ ਤੇ ਫਿਰ ਤਾਂ anarchie ਫੈਲ ਜੂਗੀ ਆਈ ਆਈ ਡੋਨਟ ਥਿੰਕ ਕਿ ਕਿਸੇ ਵੀ ਰਿਸਪਾਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਕਾਰੀ ਚਾਹੇ ਉਹ ਕਿਸੇ ਧਰਮ ਮਜ਼ਬ ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ ਪਰ ਜੇ ਉਹ ਕਿਸੇ ਰਿਸਪਾਂਸਿਬਲ ਥਾਂ ਦੇ ਉੱਪਰ ਪਲੇਸ ਨਹੀਂ ਤਾਂ ਇਹ ਜੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ ਹਾਂ ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ ਕੋਈ ਹੋਰ ਹੁੰਦਾ ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ ਉਦੇ ਮੁਤਾਬਕ ਸਰਕਾਰਰ ਪੁਲਿਸ ਕਰ ਵੀ ਕਰੂਗੀ ਹਾਂ ਤੁਹਾਨੂੰ ਲੱਗਦਾ ਨਹੀਂ ਕਿ ਉੱਤੇ ਜਿਹੜੀ ਵਾਈਲੈਨਸੀ 11 ਹੈਗੀ ਹੈ ਸੋਸ਼ਲ ਮੀਡੀਆ ਦੇ ਜਿਹੜੀ ਆਰਐਮ ਕੈਂਸਰ ਦੁਆਰਾ ਉਸ ਨੂੰ ਕੰਟਰੋਲ ਕਰਨ ਦੀ ਬਹੁਤ ਜ਼ਰੂਰਤ ਹੈ ਕਿ ਉਸ ਤੇ ਕੋਈ ਨਹੀਂ ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਦਾ ਡੋਮੇਨ ਹੈ ਇਹ ਮੋਰਲੈਸ ਦੈਟ ਇਜ਼ ਕੰਟਰੋਲਡ ਬਾਈ ਦ ਸੈਂਟਰਲ ਐਕਟ ਉਹਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਡਾਉਨ ਕਰਨਾ ਚਾਹੀਦਾ ਹੈ ਪਰ ਫਿਰ ਵੀ ਇਹ ਦੇਖੋ ਇਹ ਨਹੀਂ ਹੈ ਕਿ ਕਲਾ ਕਾਨੂੰਨ ਕੰਟਰੋਲ ਕਰੇ ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪ ਦੇ ਉੱਪਰ ਚਾਹੀਦਾ ਕੁਝ ਵੀ ਪੋਸਟ ਕਰੀ ਚੱਲੋ ਤੁਸੀਂ ਜਸਟ ਫॉर ਲਾਈਕਸ ਦੈਟ ਇਜ਼ ਆਲਸੋ ਨਾਟ ਐਕਸੈਪਟੇਬਲ ਉਹ ਵੀ ਜਾਇਜ਼ ਨਹੀਂ ਹੈ ਸੋ ਇਨਾਂ ਕ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰੋਸ ਵੀ ਕਰਦਾ ਹੈ ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਉ ਦੇ ਹੱਥ ਚ ਲਵੇ ਫਾ ਦੇਣਾ ਚਾਹੀਦਾ ਡਿਜ਼ਾਈਨ ਕਰਨਾ ਚਾਹੀਦਾ ਇਹ ਮੰਨਣਾ ਉਹਦੇ ਬਾਰੇ ਤਾਂ ਡਾਕਟਰ ਅਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਜੀਟਿਵ ਪਾ ਦਿੱਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਲਿਖਦੇ ਡਾਕਟਰ ਅਵਜੋਤ ਕਰ ਰਹੇ ਹੈ ਮਾਨਾਣੀ ਦਾ ਕੇਸ ਵੀ ਕਰ ਰਹੇ ਹੈ ਟਾਈਲ ਦੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਘਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆਰਟੀ ਮਿਸ਼ਰ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਨਹੀਂ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਉੱਚੇ ਇੰਨੇ ਹਲਕੇ ਲੈਵਲ ਤੱਕ कोई व्यक्ति ले जाऊंगा ये मैं एक्सपेक्ट नहीं करता यह जायज नहीं है बाकी डॉक्टर नवजोत ने कल ट्वीट भी दे बारे बजे तो प्रेस कॉन्फ्रेंस कर रहे हैं आई थिंक वो सारी डिटेल्स ने, ने जि खुद ही तो सामने रख देंगे लेकिन आप पार्टी प्रधान भी हैं और ऐसे में पार्टी की छवि को भी उस पर धक्का लगता है तो उस पर क्या कहेंगे नहीं पार्टी की पार्टी की छवि को धक्का कैसे लगता है वो उन्होंने उन्होंने कहा है कि सुनिए उन्होंने कहा है कि मेरी एक्सवाइफ के साथ मेरी जो प्राइवेट फोटोज हैं, उसको से के साथ उसको मॉर्फिंग करके उसको छेड़छाड़ करके उसके डाला जा रहा है ये पार्टी की छवि को कैसे धक्का लगेगा जी ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब जिस तरह उन्होंने दो, दो बड़े ਉਹੀ ਇਸ ਤਰ੍ਹਾਂ ਦੀਆਂ ਉਸੀਆਂ ਬੋਲ ਲੰਗਾ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਆ ਚਾਹੇ ਤੁਸੀਂ ਲੋਕ ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੀ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਦੇ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿੰਨ ਲਓ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਇਹ ਸਭ ਇਹ ਤਾਂ ਮੈਂ ਤਾਂ ਭੁੱਲ ਗਿਆ ਆਪਕੋ कि ये सिर्फ और सिर्फ इलेक्शन में क्यों निकल जाता है और वो भी जो रवजोत तो ने खुद बोल दिया कि एक्स वाइफ के साथ जो प्राइवेट पिक्चर्स है वो मोरफिक करके दे कोई कोई अब ये लोग लोगों के बेडरूम तक भी घुसेंगे रेडिकुलस दिस इज दिस इज टोटल नॉनसेंस एंड क्रैप व्हाट दिस पीपल आर डूइंग हो जो कुछ ਇਹਨਾਂ ਤੋਂ ਵੀ ਗਿਆ ਕਿ ਪਹਿਲੇ ਨੰਬਰ ਤੇ ਆਈ ਹੈ ਆਪਣੀ ਸਟੇਟ ਇਹ ਸਰਵੇ ਹੈ ਸੀ ਬਾਕੀ ਸਟੇਟਾਂ ਨਾਲੋਂ ਵੀ ਇਹ ਪਿਛਲੇ ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਰਿਵਾਰਡ ਕੀਤਾ ਜੀ ਮੈਂ ਉਹ ਤੁਹਾਨੂੰ ਦੱਸ ਰਿਹਾ ਕਿ 99.88% ਦਾ ਸਾਡਾ ਡਿਲੀਵਰੀ ਰੇਟ ਹੈ ਇਹਨਾਂ ਪੂਰੇ ਮੁਲਕ 'ਚ ਕਿਤੇ ਨਹੀਂ ਹੈ ਠੀਕ ਹੈ ਜੀ ਓਕੇ ਜੀ ਥੈਂਕ ਯੂ